ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਆਪਾਂ Bhinder Dairy Farm ਵਿੱਚ। ਤੇ ਅੱਜ ਆਪਾਂ ਕਾਫੀ ਟਾਈਮ ਬਾਅਦ ਲਾਈਵ ਹੋਏ ਹਾਂ। ਕਦੇ ਕਦੇ ਬੰਦੇ ਨੂੰ ਲਾਈਵ ਹੋ ਕੇ ਆਉਣਾ ਚਾਹੀਦਾ ਜੀ। ਤੇ ਅੱਜ ਤੁਹਾਨੂੰ ਦਿਖਾਵਾਂਗੇ, ਬਹੁਤ ਹੀ ਵਧੀਆ ਪਸ਼ੂ ਦਿਖਾਵਾਂਗੇ। ਅੱਜ ਤੁਹਾਨੂੰ ਪਹਿਲੇ ਨੰਬਰ ਤੇ ਰਹਿਣ ਵਾਲੀ ਜਿਹੜੀ ਝੋਟੀ ਆ ਉਹ ਦਿਖਾਉਣੀ ਆ। ਆਪਾਂ ਜਾ ਰਹੇ ਹਾਂ ਅੱਜ ਜੱਗੂ ਬਾਈ ਦੇ ਘਰ jagdeep dairy farm ਤੇ। ਤੇ ਉਹਨਾਂ ਦੀ ਜਿਹੜੀ ਝੋਟੀ ਪਹਿਲੇ ਨੰਬਰ ਤੇ ਆਈ ਸੀ ਉਹ ਦਿਖਾਵਾਂਗੇ ਅੱਜ। ਮਾਨਸਾ ਮੇਲਾ ਹੋਇਆ ਜਿਹੜਾ ਕੋਟੜਾ ਕਲਾਂ ਦੇ ਵਿੱਚ, ਉਹ 'ਚ ਪਹਿਲੇ ਨੰਬਰ ਤੇ ਰਹਿਣ ਵਾਲੀ ਝੋਟੀ ਦਿਖਾਵਾਂਗੇ ਅੱਜ। ਬਾਕੀ ਗੱਲਬਾਤ ਵੀ ਕਰਾਵਾਂਗੇ ਜੱਗੂ ਬਾਈ ਨਾਲ। ਨੌ ਭਰਾ ਜੁੜ ਚੁੱਕੇ ਆ ਸਾਡੇ ਨਾਲ, ਤੁਹਾਡਾ ਸਵਾਗਤ ਕਰਦੇ ਆ ਜੀ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਜਿੰਨੇ ਵੀ ਭੈਣ ਭਰਾ ਪਿਆਰ ਕਰਦੇ ਆ ਕਮੈਂਟ ਕਰ ਦਿਆ ਕਰੋ ਜਰੂਰ ਜੀ। ਆਪਾਂ ਬਾਈ ਨਾਲ ਗੱਲਬਾਤ ਕੀਤੀ ਜੱਗੂ ਬਾਈ ਨਾਲ, ਤੇ ਉਹ ਕਹਿੰਦੇ ਸੀ ਕਿ ਲਾਈਵ ਚਵਾਈ ਕਰਾਉਣੀ ਆ, ਤੇ ਦੋ ਟਾਈਮ ਆਪਾਂ ਲਾਈਵ ਚਵਾਈ ਦੇ ਵਿੱਚ ਵੀ ਝੋਟੀ ਦਿਖਾਵਾਂਗੇ। ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਜੁੜ ਗਏ ਆ ਵੀਰ ਸਾਡੇ। ਬਾਕੀ ਆਵਾਜ਼ ਸੈੱਟ ਆਉਂਦੀ ਆ। ਹਾਂਜੀ ਸੋਨੀ ਭਾਜੀ, ਕੀ ਹਾਲ ਵਾ?
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਵਾ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਠਾਕ ਜੀ।
ਵਧੀਆ ਜੀ ਵਧੀਆ।
ਸੁਣਾਓ ਕੋਈ ਗੱਲ।
ਚੱਲੇ ਆਪਾਂ ਜੱਗੂ ਵੀਰ ਕੋ ਮਾਝੇ ਦਾ। ਮੰਨ ਲਓ ਵੀ ਇਸ ਟਾਈਮ ਇੱਕ ਬੜੀ ਵੱਡੀ ਗੱਲ ਹੁੰਦੀ ਆ ਵੀ ਉਹਦੀ ਗੱਲ ਸੁਣੋ, ਵੀ ਜਿਹੜੀ ਗੱਲ ਕਰਨ ਵਾਲੀ ਆ, ਵੀਰ ਆ ਗੱਲ ਕਹਿੰਦਾ ਹੁੰਦਾ ਵੀ ਕਰ ਜਿੱਦਾਂ ਤੇ ਉਹਦੇ ਚ ਇਹ ਹੁੰਦਾ ਯਾਰਾਂ ਕੋਈ ਮੰਨ ਲਓ ਇੱਕ ਤਾਂ ਹੁੰਦਾ ਨਾ ਚਲੋ ਆਪਣੇ ਘਰ ਕੋਈ ਵੀ ਉਹ ਕਹਿੰਦਾ ਹੁੰਦਾ ਵੀ ਮੰਨ ਲਾ ਵੀ ਜਿਹਨੇ ਖੁਰਾਕਾਂ ਖਾਧੀਆਂ ਵਾ ਉਹ ਖਾੜੇ 'ਚ ਜਾਂਦਾ, ਜਿਹਨੂੰ ਆਪਣੇ ਪਸ਼ੂ ਤੇ ਜਾਂ ਕੁਛ ਵੀ ਆ ਮਾਣ ਹੁੰਦਾ ਵਾ ਕਿਸੇ ਵੀ ਗੱਲ ਦਾ।
ਜੀ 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 ਹੂੰ
ਤੇ ਉਹ ਇੱਕ ਤਾਂ ਹੁੰਦਾ ਨਾ ਘਰ ਦਾ ਤਜਰਬਾ, ਆਪਣੇ ਘਰ ਦਾ ਆਪਾਂ ਕੁਛ ਵੀ ਪਸ਼ੂ ਨੂੰ ਫੀਡ ਜਾਂ ਕੁਝ ਵੀ ਪਾਉਂਦੇ ਆ, ਉੱਥੇ ਰਹਿਣ ਸਹਿਣ ਉਹਦਾ। ਪਹਿਲਾ ਵੀਰ ਦਾ ਮੇਲਾ ਸੀ ਤੇ ਪਹਿਲੀ ਵਾਰ ਹੀ ਬਾਬੇ ਨੇ ਕਿਰਪਾ ਕੀਤੀ ਵੀ ਉਹ ਮਤਲਬ ਜਿੱਤਿਆ, ਤੇ ਉਹਦਾ ਹੌਸਲਾ ਉਹਦੇ ਵੱਲ ਵੇਖ ਕੇ ਸਾਡਾ ਵੀ ਹੌਸਲਾ ਵਧਿਆ ਵੀ ਚਲੋ ਇੱਕ YouTube ਇਹੋ ਜਿਹੀ ਚੀਜ਼ ਆ, ਆਨਲਾਈਨ ਇਹੋ ਜਿਹੀ ਚੀਜ਼ ਆ ਇੱਕ ਵੀ ਜਿਹੜਾ ਨਾ ਨਵੀਂ ਪੀੜ੍ਹੀ ਆ ਜਾਂ ਕੁਛ ਵੀ ਆ ਜਾਂ।
ਜੀ ਜੀ ਜੀ।